ਗਰੀਬ ਬੰਦਾ
ਨਹੀਂ ਵੀਰੇ ਯਾਰ, ਵੀਹ ਦੀਆਂ ਤਾਂ ਪੱਠ ਬੱਕਰਾ ਹੀ ਆ।
ਹੋਰ ਬੱਕਰੀ ਕੀ ਫਰਕ ਹੈ ਕੱਲੀ ਕਿੱਥੇ?
ਚਲ ਐਂ ਕਰ, ਕੱਲੀ ਕੱਲੀ ਦੇ ਦੇ ਪੰਦਰਾਂ ਹਜ਼ਾਰ ਦੀ।
ਹੈ ਪੰਦਰਾਂ ਲੈ ਜਾ, ਕੱਲੀ ਛੱਡ ਦੇ।
ਹੋਰ ਫਿਰ ਤੇ ਤੇਰਾ ਕੋਠਾ ਪੈ ਜੂਗਾ।
ਫਿਰ ਬ- ਬੰਦਾ ਤਾਂ ਵੇਖ ਲੈ ਪੰਦਰਾਂ।
ਉਹ ਬੰਦਾ ਹੀ ਵੇਖਿਆ ਵੇਚਣੀ ਆ ਦੂਜੀ ਤੇ ਵੀ ਮਾਰ, ਇੱਧਰਲੀ ਵੀ ਐ ਚੱਕ ਆ ਦੇ ਫਿਰ।
ਵੇਚਣੀ ਕੱਲ ਮੈਂ ਵੀ ਘਾਟਾ ਪਾ ਕੇ
ਬਰਾਬਰ ਦਾ ਹੋ ਜਾਊਗਾ।
ਫਿਰ ਮੈਂ ਮੰਗਣ ਤੋਂ
ਦੋਨੇ ਤਾਂ ਤੇ ਖੜੀ ਕਰੀ।
ਹੈ ਤੂੰ ਨਾਲ ਆ ਬਾਈ ਦੇ ਰਹਿ ਕਰ ਲਓ, ਇੱਕ ਦੀ ਕਰਾ ਦੇ।
ਵਿਕਾ ਦੇ। ਦੇ ਦੂਗਾ, ਇਹ ਰੱਖ ਜਾਂਦਾ ਜੀ।
ਬਾਈ ਇਹਨਾਂ ਝੋਨੇ ਵਾਲੇ ਦੇ ਦੇਣਗੇ ਯਾਰ, ਉਹ ਆਖੀ ਉਹ ਰਿਸ਼ਤੇਦਾਰ ਦਾ ਉਹਨਾਂ ਹਜ਼ਾਰ ਮੈਂ ਦੇ ਦੂੰ।
ਸਾਡੇ ਦੇ ਪੱਚੀ।
ਆ ਝੋਨੇ ਝੋਨੇ ਵਾਲੇ ਵਾਵਾ ਆ ਜਾਣਾ।
ਫਿਰ ਕੀ ਹੋ ਗਿਆ ਯਾਰ?
ਤੇ ਬੋਡੀ ਜੋੜਦੀ ਹੋ ਗਈ।
ਦਿਲ ਤਾਂ ਹੈ ਨਾ ਬੰਦੇ ਦਾ।
ਨਹੀਂ ਚਾਹ ਦੇ ਉਹਦੇ ਵਿੱਚ।
ਹਾਂ, ਦਿਲ ਤਾਂ ਹੈ ਨਾ ਬੰਦੇ ਦਾ।
ਆ ਦਿਲ ਬਹੁਤ ਵੱਡਾ ਬਾਈ ਦਾ।
ਬਹੁਤ ਵੱਡਾ ਬਾਈ ਯਾਰ, ਜੇ ਮਰਜ਼ੀ ਆ।
ਪੇਮੈਂਟ ਕਰ ਕਰ।
ਬਾਈ
ਚੱਲ ਯਾਰ ਓਏ ਚੌੜ ਕਰੀਏ ਇੱਕ ਪੱਠ ਸੌਦੇ ਜਰਾ ਗੁੱਸਾ ਕਰਿਆ ਕਰੋ।
ਗਾਲ ਨਾ
ਪਿੰਡ ਦੇ ਬੰਦੇ, ਫਿਰ ਕੀ ਹੋ ਗਿਆ?
ਨਹੀਂ ਨਹੀਂ, ਵਧੀਆ ਯਾਰ, ਮੇਰੀ ਗੱਲ ਸੁਣ, ਤੂੰ ਲੈ ਕੇ ਜਾਣਾ ਵਧੀਆ ਹੀ ਲੈ ਕੇ ਜਾਣਾ, ਮਾੜੀ ਗੱਲ ਤਾਂ ਬੰਦਾ ਮਾੜਾ ਨਹੀਂ ਸੌਦਾ ਕਰਾਉਂਦਾ ਵਧੀਆ ਸੌਦਾ।
ਜੋੜਾ ਇਹ।
ਦਸ।
ਨਾਲੇ ਸੌਦੇ ਚ ਵਧੀਆ ਪਿਆ। ਸੱਚੀ ਉਂਗਲ
ਬਾਈ ਬਾਈ ਆਰਾਮ ਨਾਲ ਜੀ, ਕੁਛ ਨਹੀਂ।
ਸੱਚੀ ਉਂਗਲ ਅੱਗੇ ਕਰਨੀ ਪੈਂਦੀ ਤੈਨੂੰ।
ਲੱਗੇ ਕਿੰਨੇ ਦਾ ਹੋ ਗਿਆ ਬਈ?
ਪੱਚੀ ਹਜ਼ਾਰ ਦਾ ਦੋ ਬੱਕਰੇ।
ਲਓ ਦੋਸਤ, ਪੱਚੀ ਹਜ਼ਾਰ ਰੁਪਏ ਦਾ ਸੌਦਾ ਸਿਰੇ ਲੱਗ ਗਿਆ ਦੋਸਤੋ, ਪਿੰਡ ਸੂਰੇਵਾਲਾ ਬੱਕਰਾ ਮੰਡੀ ਤੇ। ਤੇ ਕਿਹੜੀ ਹੈ?
ਉਹ ਲੈ ਗਏ ਬਾਈ।
ਲੈ ਗਏ।
ਦੋ ਬੱਕਰੇ, ਇੱਕ ਬੱਚਾ ਸੀਗਾ।
ਠੀਕ ਹੈ, ਤੇ ਬਹੁਤ ਵਧੀਆ ਸੌਦਾ ਹੋਇਆ ਦੋਸਤੋ, ਹਰ ਐਤਵਾਰ ਪਿੰਡ ਸੂਰੇਵਾਲਾ ਬੱਕਰਾ ਮੰਡੀ।
ਮੇਰੀਆਂ ਭਰਾਵਾ ਦੇ ਦਾਂਗੇ ਕੋਈ।
ਕਿੱਧਰ ਗਿਆ ਉਹ?
ਹੋਣੀ ਆ।
ਕੱਢ ਯਾਰ, ਇਹਦੀ ਕਸਰ ਕੱਢ।
ਉਹਨੂੰ ਆਖਿਆ ਨਹੀਂ ਦਿੰਦਾ ਦਲਾਲੀ।
ਇੱਕੀ ਹਜ਼ਾਰ ਰੁਪਏ ਦਾ।
ਦੋਨੇ ਭਰਾ ਦੇ ਇਕੱਠੇ ਲੈ ਲਓ ਵੀਹ ਬੱਕਰੇ।
ਕੀ ਕਹਤਾ ਓਏ?
ਚੱਲ ਆਪਾਂ ਦਲਾਲੀ ਨਹੀਂ ਛੱਡਦੇ।
ਢਾਈ ਲੱਖ ਮੰਗਦੇ ਆ।
ਉਹ ਕੀ ਕਹਤਾ?
ਵੀ ਆ ਢਾਈ।
ਕੋਈ।